ਲਓ ਵੀ ਆਹ ਬੱਕਰੀ ਦਾ ਸੌਦਾ ਚੱਲ ਰਿਹਾ, ਬਰਬਰੀ ਬੱਕਰੀ ਆ ਗੱਭਣ।
ਇੱਕ ਮਿੰਟ।
ਹਾਂ, ਬਾਰਾਂ ਹਜ਼ਾਰ ਮੈਂ ਆਖਿਆ।
ਬੜੀ ਚੰਗੀ ਬੱਕਰੀ ਮੇਰੇ ਕੋਲ, ਨਜਾਇਜ਼ ਹੀ ਚੰਗੀ ਤੇ ਇੱਟਾ ਚੰਗਾ ਬੱਚਾ ਹੀ ਕੰਨ ਤੇ ਵੀਹ ਹਜ਼ਾਰ ਮੈਨੂੰ ਦੇ ਦੀ ਸੂਈ ਸੂਈ ਐਂ ਹੀ ਕੰਨ ਬੱਚੇ ਤੇ ਐਂ ਬੱਕਰੀ।
ਉਹ ਆ ਫੋਨ ਹੀ ਨਾ ਮਿਲਦੇ
ਦੋ ਬੱਚੇ
ਇੱਕ
ਰਹਿ ਜਾਊ ਤੁਸੀਂ, ਬੱਕਰਾ ਫੇਰ ਹੋ ਕੇ
ਓ ਯਾਰ ਖੜ ਜਾ, ਆਏ ਨਹੀਂ
ਤੇਲ ਜਿਹਾ ਰੰਗ
ਆਹੀ ਰੰਗ ਕਾਲਾ ਜਿੰਨਾ ਇਹਦੇ ਨਾਲ ਸੌ ਪਰਸੈਂਟ
ਮੈਂ ਬੈਠਾ ਲਾ।
ਬਾਰਾਂ ਹਜ਼ਾਰ ਠੋਕਿਆ ਪੂਰਾ ਯਾਰ।
ਚੰਗੀ ਹੋਊ ਮਾੜੀ।
ਕਿੰਨਾ ਕੁ ਫਰਕ ਰਹਿ ਗਿਆ?
ਫਰਕ ਤਾਂ ਹਜੇ ਕੰਮ ਹੀ ਨਹੀਂ ਵਿੱਢਿਆ ਸੀ।
ਖੜ ਦੇ ਖੜ ਖੜ ਦੇ, ਕੰਮ ਵੜਦੇ ਇੱਕ ਮਾੜਾ
ਵਿੱਢੋ
ਇੱਕ ਗੱਲ ਦੱਸ ਦੇ,
ਰਾਹ ਕਰਾਉਣਾ ਤੇ
ਬਾਈ ਵਿੱਢੋ
ਛੱਡ ਕੇ ਬੰਦੇ
ਰਾਹ ਮਾੜਾ ਰਾਹ
ਯਾਰ, ਪਰੇ ਨੂੰ ਮੈਂ ਵਾਣੀ ਪਈ ਜਾਂਦੇ ਆ, ਤੁਸੀਂ ਗੱਲ ਕੀ ਆ ਯਾਰ?
ਇੱਕ ਗੱਲ ਦੱਸ, ਮੈਂ ਤੈਨੂੰ ਦੱਸ ਦੇ, ਨਹੀਂ ਇੱਕ ਗੱਲ ਹੀ ਛੱਡ ਦੇ, ਸਹੀ ਦੱਸ ਦੇ ਚੱਲ। ਤੂੰ ਦੱਸ ਦੇ ਯਾਰ, ਸਾਡੇ ਕੋਲ ਫੇਰ ਮਾਰ
ਪਤਾ ਨਹੀਂ ਲਾਈਵ ਸੌਦਾ ਕਿਉਂ ਨੀ ਕਰਦੇ ਉਹਲੇ ਉਹ ਕਰਦੇ
ਓਲੇ ਉਹ ਕਰਦੇ ਆ।
ਜਿੰਨੇ ਲਾ ਕੇ ਆਏ ਆ, ਇਹ ਚੌਦਾਂ ਹਜ਼ਾਰ ਲਾਇਆ ਤੇਰੇ ਕੋਲ ਘਰੇ, ਤੂੰ ਅੜੇ ਅਠਾਰਾਂ ਤੇ ਤੂੰ
ਹੁਣ ਹੱਦੂ ਪਰੇ ਨਾ ਹੋ ਜਾ ਜੇ ਵਾਹ ਨਾ ਡੂੰਗਾ।
ਘਰੇ ਆਪਾਂ ਇਹਦੇ ਨਾਲ ਚੌਵੀ ਘੰਟੇ ਰਹਿੰਦੇ ਯਾਰ।
ਇਹਨੇ ਵੇਚਣੀ ਆ।
ਇਹ ਮੇਰੇ ਕੋਲ ਘਰੇ ਗਏ ਸੀ ਮੇਰੇ ਕੋਲ ਇਹ
ਆਪਾਂ ਵੀ ਵੇਚਣਾ
ਨਹੀਂ ਤਾਂ ਦੱਸਿਆ ਮੈਂ ਵੀਡੀਓ ਦਿਖਾਈ ਮੈਂ ਇਹਦੇ ਘਰ ਦੀ।
ਵੇਚਣਾ ਤੇ ਲੈਣੀ ਆ ਬਾਈ ਯਾਰ।
ਇਹ ਸਾਨੂੰ ਅਠਾਰਾਂ ਤੋਂ ਘਟਿਆ ਨਹੀਂ, ਵੀਹ ਤੋਂ ਲਾ ਕੇ ਜਿਹੜੀ ਗੱਲ
ਮੈਨੂੰ ਲਾ ਕੇ ਆਏ ਯਾਰ ਇੰਨੇ ਪੈਸੇ ਪੁੱਛ ਲੈ
ਐ ਨਾ ਕਰ,
ਆ।
ਬਾਈ।
ਕਿੰਨੇ ਲਾ ਕੇ ਆਏ ਆ?
ਚੌਦਾਂ ਹਜ਼ਾਰ ਰੁਪਏ ਮੈਨੂੰ ਦੱਸੀ
ਆ ਆ ਫੜ।
ਚੱਲ ਚੌਦਾਂ ਬਾਈ, ਸਾਡਾ ਕੁਛ ਨਹੀਂ ਵੰਡਿਆ ਯਾਰ ਬਾਈ ਯਾਰ।
ਜਾਂਦਾ। ਨਹੀਂ ਬਾਈ ਨਹੀਂ, ਮੇਰੀ ਗੱਲ ਤਾਂ ਸੁਣ। ਨਹੀਂ ਮੈਨੂੰ ਮੇਰੀ ਗੱਲ ਤਾਂ ਸੁਣ ਲੈ, ਮੇਰੇ ਨਾਲ ਚੌਵੀ ਘੰਟੇ ਰਹਿੰਦੇ ਆ।
ਬਾਈ ਮੂੰਹ ਐ ਨੂੰ ਰੱਖੀ ਮੂੰਹ ਆਹ ਨਾ ਇੱਥੇ ਜੇ ਹੋ ਜਾ ਹੈ
ਭੋਮੇ ਨੂੰ ਪੁੱਛ, ਭੋਮੇ ਦੱਸੀ ਲਿਆ ਗਿਆ ਨਾ, ਮੈਨੂੰ
ਨਹੀਂ ਰਹਿੰਦੇ ਆ ਫਿਰ ਇਹ ਹਿਸਾਬ ਨਾਲ ਸਾਨੂੰ ਦੋ ਦਿਨ ਦੇ ਜਿਹੜੀ ਗੱਲ
ਲਿਆ ਹੀ ਹੋਈ
ਪੈਸੇ ਲਾ ਕੇ ਆਏ ਆ ਘਰੇ।
ਫਿਰ ਫਿਰ ਆਪਾਂ ਤੂੰ ਅਠਾਰਾਂ
ਅੱਛਾ
ਫਿਰ ਸ- ਕਿੰਨੇ ਦਿਨ ਆ?
ਤੋਂ ਨੇ
ਉਹ ਬਾਈ ਨੂੰ ਪੁੱਛ, ਗੁਰੂ ਸਾਹਿਬ ਕਿੱਥੇ ਮੁੰਦਰ ਪਾਈ ਹੁੰਦੀ ਬਾਈ ਦੇ, ਕਿੱਧਰ ਗਿਆ ਬਾਈ?
ਕਿੰਨੇ ਦਿਨ ਆ? ਕਿੰਨ
ਮਧੀਰ ਮਜ ਉਹ
ਮਧੀਰ ਵਾਲਾ
ਕਿੰਨੇ ਦਿਨ ਆ?
ਬੂਟਾ ਬੂਟਾ ਬੂਟਾ
ਬੂਟਾ
ਬੂਟਾ, ਉਹਨੂੰ ਵੀ ਪਤਾ।
ਕਿੰਨੇ ਕਿੰਨੇ ਦਿਨ ਆ?
ਬੂਟਾ ਬੂਟਾ
ਸਾਡੀ ਇੱਜ਼ਤ ਕਰਨਾ ਚੱਲ ਸਾਰਾ ਕੁਝ।
ਮੈਂ ਦੱਸਤਾ ਤੁਹਾਨੂੰ ਇੱਕ ਵਾਰ ਦੱਸ ਦੇ ਬਾਈ, ਦੱਸਤਾ ਅਠਾਰਾਂ ਤੋਂ ਘੱਟ ਨਹੀਂ।
ਕਿੰਨੇ ਦੀ ਕਿੰਨੇ ਦੀ? ਉਹ ਕੀ ਫਾਇਦਾ?
ਹੁਣ ਬਗਾਂ ਜਾ ਹੀ ਨਹੀਂ ਸਕਦੇ, ਗਾਟੋ ਆ ਗਿਆ।
ਬਾਈ ਬੱਚੇ ਵੀ ਤਿੰਨ ਦਿੰਦੀ ਲੈਣ ਦੇਣ। ਅੱਛਾ ਬੱਚੇ ਜੇ ਮਾੜੇ ਦੇ ਮੈਂ ਤਾਂ ਪੁੱਛ ਇਹਨਾਂ ਨੇ ਸਾਹਮਣੇ ਸੂਈ ਹੈ
ਰਿਜ਼ਲਟ
ਓਏ ਹੁਣ ਗੱਲ ਤਾਂ ਸੁਣ
ਦੋਸਤ।
ਹੋਏਗਾ ਘਰੇ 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 ਰਿਜ਼ਲਟ।
ਲਾ, ਇਹਨਾਂ ਦਾ ਤੇਰਾਂ ਨਹੀਂ, ਬਾਰਾਂ ਨਹੀਂ, ਤੇਰਾਂ ਨਹੀਂ, ਸੋ ਕੁਛ ਨਹੀਂਗਾ।
ਇਹ ਯਾਰ ਨਹੀਂ ਬਾਈ, ਹਾਂ ਹਾਂ
ਗੱਲ ਤਾਂ ਸੁਣ ਲਾ, ਫੜ ਲਾ ਫੜ ਲਾ ਮੁੱਠ 'ਚ, ਕੋਈ ਨਹੀਂ, ਨੋਟ ਨਹੀਂ ਮਾੜੇ ਹੁੰਦੇ।
ਤੂੰ ਮੈਨੂੰ ਦੱਸ, ਕੋਈ ਨਹੀਂ ਨੋਟ ਤਾਂ ਕਿੱਥੇ ਭੱਜਣੇ ਆ, ਮੈਨੂੰ ਐਡੀ ਕੋਈ ਉਹ ਵੀ ਨਹੀਂ, ਚੈਨ ਵੀ ਨਹੀਂ ਵੇਚਣ ਦੀ। ਜੇ ਰੁਪਈਏ ਵਧੀਆ ਲੱਗਣਗੇ ਤਾਂ ਦੇਊਂਗਾ, ਕਿਉਂ ਭਾਵੇਂ ਨਹੀਂ ਮੈਨੂੰ ਕੋਈ ਉਹ ਨਹੀਂ ਇੰਨਾ ਵੀ ਇੱਕ ਬੰਦੇ ਦੀ ਮਜਬੂਰੀ ਹੁੰਦੀ ਹੈ ਨਾ।
ਸਹੀ ਆ ਜੀ, ਸਹੀ ਆ।
ਉਹ ਮਾੜਾ ਜਿਹਾ ਸਾਨੂੰ ਕੋਈ ਰਾਹ ਤਾਂ ਪਾ ਦੇ ਫਿਰ ਕਹੀ ਘੱਟ ਦੇ।
ਰਾਹ ਮੈਂ ਤੁਹਾਨੂੰ ਪਾ ਮੈਨੂੰ ਲਾ ਕੇ ਆਇਆ ਬਾਈ ਵਰਗੇ ਪੈਸੇ ਯਾਰ।
ਉਹ ਤਾਂ ਉਹਦਾ ਅਸੀਂ ਦਾ ਲਾ ਚੌਦਾਂ ਹਜ਼ਾਰ ਰੁਪਏ ਦੀ ਲਾਇਆ।
ਉਹ ਯਾਰ ਐਂ ਕਿਉਂ ਲਾ ਕੇ ਆਏ? ਮੈਨੂੰ ਟਿਕਾ ਕੇ ਲਾ ਕੇ ਆਏ ਬਾਈ, ਬੂਟੇ ਨੂੰ ਵੀ ਪਤਾ ਗੱਲ ਦਾ।
ਆਪਾਂ ਤਾਂ ਢਿੱਡ ਦੀ ਗੱਲ ਦੱਸਤੀ
ਉਹ ਫਿਰ ਹਾਂ ਗੱਲ ਨਹੀਂ ਸਕਦਾ ਤੈਨੂੰ
ਉਹ ਸਾਈ
ਯਾਰ, ਅਸੀਂ ਲਾਉਣ ਲੱਗੇ ਗਿਆਰਾਂ
ਦੱਸਤੀ।
ਕੱਢ ਕੇ ਲਾ ਕੇ ਆਏ ਆ।
ਬਾਰਾਂ ਤੋਂ ਕੀਰ ਕੀਰ ਕਰਨ ਲੱਗੇ, ਜੋ ਅਠਾਰਾਂ ਟੁੱਟਿਆ ਨਹੀਂ ਫਿਰ ਅਸੀਂ ਬਈ ਪਿੱਛੇ ਹੋ ਗਏ, ਅਸੀਂ ਆਖਿਆ ਫਿਰ ਫਰਕ ਆ ਆਊਗਾ ਸਾਨੂੰ ਚ ਉੱਥੇ
ਹਾਂ
ਹਾਂ ਨਹੀਂ ਜਿਹੜੀ
ਫਿਰ ਤਾਂ ਜਿਹੜਾ
ਬਹਿ ਚ
ਗੱਲ ਯਾਰ ਮੈਂ ਸੁਣਦਾ ਫਰਕ ਤਾਂ ਛੱਡਾਂ, ਹੁਣ ਜਦੋਂ ਆਪਾਂ ਲੈਣ ਜਾਂਦੇ ਆ ਵੀ ਆਪਾਂ ਨੂੰ ਉਦੋਂ ਪਤਾ, ਮੇਰੇ ਘਰ ਦੀ ਬੱਕਰੀ ਆ, ਜੇ ਬੱਚੇ ਮਾੜੇ ਵੇ ਮੈਂ ਬੈਠਾ।
ਅਠਾਰਾਂ ਦਾ ਫਰਕ ਛੱਡ ਦੇ।
ਸਹੀ ਗੱਲ ਆ,
ਮੇਰੇ ਵੀਡੀਓ
ਉਹ ਫਿਰ ਮਾੜਾ
ਗਾਰੰਟੀ ਤਾਂ ਹੈ।
ਬਣੀ ਜਾਂਦੀ, ਉਹਦੇ ਵਿੱਚ ਕੋਈ ਝੂਠ ਨਹੀਂ।
ਦੱਸ ਤਾਂ ਦੇ ਕਿੰਨੇ ਦੀ ਦੇਣਾ ਹੈ?
ਤਿੰਨ ਦਿਨ ਮੇਰੇ ਕੋਲ ਪਹਿਲੇ ਸੂਏ ਇੱਕ ਦਿੱਤਾ,
ਦੇਣੀ ਕਿੰਨਾ? ਅਠਾਰਾਂ ਨੂੰ ਛੱਡ ਕੇ ਕੀ ਦੇਣਾ?
ਠੀਕ ਆ।
ਪੂਜੀ ਹਾਂ ਨਾ ਦਸ ਹਜ਼ਾਰ ਵਿੱਚ ਦੇਣੀ ਉਹਨੂੰ,
ਦੂਜੇ ਸੂਏ ਤਿੰਨ, ਹੁਣ ਤੀਜਾ ਸੂਆ ਸੂਣ
ਅਠਾਰਾਂ
ਬੱਚੇ ਬੁੱਚੇ ਛੱਡ ਖੜਾ, ਇੱਕ
ਵਾਲੀ ਆ।
ਅਠਾਰਾਂ ਛੱਡ ਕੇ ਕੀ ਰਾਹ ਦੇਣਾ?
ਦੇਵੇ ਦੋ ਦੇਵੇ, ਹੁਣ ਤੁਹਾਨੂੰ ਵੇੜ ਦੇ।
ਮੈਂ ਦੱਸਤਾ ਤੈਨੂੰ ਯਾਰ ਬਾਈ, ਯਾਰ ਪਤਾ ਕੀ ਆ, ਤੁਸੀਂ ਸਮਝਦੇ ਕਿਉਂ ਨਹੀਂ ਹੋ?
ਅਠਾਰਾਂ ਨੂੰ ਛੱਡ ਕੇ ਕੀ ਰਾਹ ਦੇਣਾ?
ਤੁਸੀਂ ਤਾਂ ਬੰਦੇ ਨੂੰ ਚੱਲ ਘੇਰ ਲਾ, ਤੁਸੀਂ ਕੁਛ ਤਾਂ ਕਰੋ
ਚੱਲ ਯਾਰ ਤੂੰ ਵਾਅਦੇ ਆ ਫੇਰ ਮੜੇ ਇੱਕ ਦੇ ਨੂੰ ਕੋਈ ਹਿਸਾਬ ਚ ਆਉਂਦੀ ਗੱਲ ਤਾਂ ਮਾੜੀ ਮੋਟੀ ਤਾਂ ਕਿੱਥੇ ਕਾ ਤੂੰ ਯਾਰ ਛੱਡ ਕੇ ਛੱਡ ਦੇ। ਅਠਾਰਾਂ ਚੋਂ ਕਿੰਨੀ ਕਰੇਗਾ ਮਾਨਤਾਨ, ਕਿੰਨਾ ਕਰੇਗਾ ਐਂ ਦੱਸ ਦੇ ਤੂੰ ਛੱਡ ਅਠਾਰਾਂ ਚੋਂ।
ਯਾਰ, ਕੋਈ ਹੋਰ ਪੰਜ ਸੱਤ ਸੌ ਘੱਟ ਦੇਣ, ਹੋਰ ਦੱਸ।
ਆਹ ਤਾਂ ਗੱਲ ਹੋਈ ਨਾ ਹੁਣ।
ਉਹ ਨਹੀਂ ਫਿਰ ਜਿਹੜੀ ਗੱਲ ਜਾਇਜ਼ ਆ।
ਉਹ ਇੱਧਰ ਗੱਲ ਸੁਣ ਲਾ, ਪੰਦਰਾਂ ਹਜ਼ਾਰ ਦੀ ਬੱਕਰੀ ਹੋ ਗਈ।
ਆ ਨਹੀਂ ਬਾਈ, ਆ ਬਾਈ
ਬਾਈ ਠੀਕ ਆ ਬਾਈ, ਗਾਂ ਵੇਚਣੀ ਆ, ਇਹ ਤਾਂ ਐਡਾ ਕੋਈ ਹੈ ਨਹੀਂ ਬਾਈ ਤੈਨੂੰ।
ਓਏ ਮੈਨੂੰ ਤੇਰਾਂ ਚੌਦਾਂ ਤੂੰ ਆਪੇ ਤੇਰੇ ਕਰਕੇ ਤੇਰੀ ਜਵਾਨ ਇਹਨਾਂ ਬੰਦੇ ਜਵਾਨ ਨੂੰ ਫੁੱਲ ਰਿਹਾ।
ਹਾਂ ਹਾਂ ਬਸ
ਆ ਬਾਈ ਮੈਨੂੰ ਇਹ ਫਿਰ ਇਹ ਕਿੱਥੋਂ
ਨਹੀਂ ਆਪਾਂ ਤਾਂ ਫਿਰ
ਠੀਕ ਆ ਫਿਰ ਹੁਣ,
ਵੇਚਦਾ।
ਲਾਏ, ਆਪਾਂ ਗੱਪ ਵੀ ਨਹੀਂ ਮਾਰਦੇ ਸੀਗੇ।
ਠੀਕ ਆ ਫਿਰ ਹੁਣ ਹੈ।
ਨਹੀਂ ਨਹੀਂ ਬਾਈ ਨਹੀਂ ਯਾਰ,
ਨਹੀਂ ਲਾਇਆ ਉੱਥੇ ਤਾਂ ਸਾਨੂੰ ਅੱਜ ਫਿਰ
ਹਾਂ ਹਾਂ,
ਉਹ ਨਹੀਂ ਬਾਈ ਮੈਂ ਦੇ ਦਿੰਦਾ ਯਾਰ।
ਫਰਕ ਬਾਹਲਾ ਛੱਡ ਕੇ ਤਾਂ ਤਾਂ ਆਏ ਨਾ ਫਿਰ
ਜੇ ਇਦੋਂ ਵੀ ਮਹਿੰਗੀ ਹੁੰਦੀ ਫਿਰ ਤੈਨੂੰ ਇਹ ਵੀ ਕੋਈ ਵਿੱਚ ਪਾ ਦਿੰਦੇ ਹੈ ਬਾਈ।
ਵਿਕੇ ਭੈਣ ਨੇ ਦੇ ਬੇਮਣੀ ਦੇਊਗੀ।
ਜੇ ਮੇਰੀ ਗੱਲ ਤਾਂ ਹੁਣ, ਜੇ ਇਦੋਂ ਮਹਿੰਗੀ ਹੁੰਦੀ ਫਿਰ ਤੈਨੂੰ ਇਹ ਵੀ ਹਜ਼ਾਰ ਕੋਈ ਪੰਦਰਾਂ ਸੌ ਪਾਉਂਦੇ ਬਾਈ। ਮੈਂ ਤਾਂ ਵੇਚਣੀ ਆ, ਸਿੱਧੀ ਗੱਲ ਆ ਬਾਈ।
ਦਿਹਾੜੀ ਦਿਹਾੜੀ ਗੱਲ ਸੁਣ, ਬਾਹਲਾ ਵੱਡਾ ਮਾਰਜਨ ਹੁੰਦਾ, ਥੋੜੀ ਮੋਟੀ ਦਿਹਾੜੀ ਹੁੰਦੀ ਹੈ ਜਿਹੜਾ ਆਪਣੇ ਚ ਪੜਦਾ ਹੁੰਦਾ।
ਹਾਂ ਹਾਂ ਹਾਂ, ਦਿਹਾੜੀ ਆਉਂਦੀ ਆ, ਹੋਰ ਵਿੱਚ ਕੁਛ ਵੀ ਨਹੀਂ, ਤੂੰ ਵੀ ਇਹ ਕੰਮ
ਯਾਰ
ਪੰਦਰਾਂ ਮੰਗੇ
ਗੱਲ ਦੱਸਾਂ ਹੁਣ।
ਕਾਲਾ ਨਹੀਂ ਖੜਾ ਜਿਹੜਾ
ਉਹ ਹੋ ਗਈ ਸਾਈ ਉਹਦੀ ਬਾਈ, ਨਿਬੜ ਗਿਆ ਉਹਦਾ ਕੰਮ।
ਨਹੀਂ ਨਹੀਂ ਹੋਈ, ਉਹਨਾਂ ਨਾਲ ਨਹੀਂ ਹੋਈ ਹੋਈ ਬਾਈ।
ਨਹੀਂ, ਕੰਮ ਨਿਬੜ ਗਿਆ ਬੱਕਰੀ ਕੇ।
ਕਿਹਨੇ ਲੈਣੀ ਆ ਹੁਣ? ਬੰਦੇ ਨਿਬੜ ਗਿਆ। ਕਿਹੜਾ ਬੰਦਾ?
ਤੇਰੀ ਬੱਕਰੀ ਵਿਕੀ ਐ?
ਕਿਹੜਾ ਬੰਦਾ ਹੁਣ ਕੌਣ ਆ?
ਹੁਣ ਕੋ ਮਾਂ ਚੱਲਦਾ
ਨਹੀਂ
ਨਹੀਂ ਨਿਬੜਦਾ, ਖੜਾ ਪੈਸੇ ਸਾਈ ਦਸ ਹੱਥ 'ਚ
ਮੈਂ ਚੱਲਾਂ ਹੁਣ
ਆਹ ਖੜੇ ਘੋਮਾ ਚੱਲ।
ਬਾਈ, ਮੈਂ ਚੱਲਾਂ ਹੁਣ, ਕਰੋ ਰਾਏ।
ਆ ਸਾਈ ਹੱਥ 'ਚ ਯਾਰ ਬਾਈ ਇਹਦੇ।
ਸਾਈ ਤਾਂ ਸਾਡੇ ਕੋਲੇ ਆ, ਛੱਡ ਦੇ ਉਹਨਾਂ ਨੂੰ ਹੁਣ ਦੇ।
ਅੱਛਾ, ਕਿਹਦੀ ਆ?
ਕੀ ਕਹਦਾ
ਮੈਂ ਤਾਂ ਇਹਦੇ ਕੰਦੇ ਗਿਆ ਹੀ ਨਹੀਂ, ਮੈਂ ਤਾਂ ਉੱਧਰ ਪੁੱਛਦਾ ਹੀ, ਮੈਂ ਕਿਹਾ ਹੁਣ ਕਿਵੇਂ ਅੱਲਾ
ਕਿਵੇਂ ਧੋਣਾ ਵਾ
ਲਓ ਵੀ ਸੌਦਾ ਬੱਕਰੀ ਦਾ ਉਲਝਿਆ ਪਿਆ
ਬਾਈ ਲੱਖ ਸਤਾਰਾਂ ਹਜ਼ਾਰ ਰੁਪਏ ਸਿੱਖ ਵਾਲਾ।
ਕੇਸ ਨਹੀਂ ਉਲਝਦਾ ਯਾਰ ਇਹ।
ਹੈ।
ਕਿੰਨੇ ਦੀ?
ਕੁਛ ਨਹੀਂ ਬਾਈ, ਆਪਾਂ ਤਾਂ ਹਜੇ ਮੈਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਪਤੰਦਰ, ਪਤਾ ਨਹੀਂ ਕੀ ਕਰੀ ਜਾਂਦੇ ਆ।
ਉਹ ਬੰਦੇ ਵਿਚਾਰੇ ਸੌਦਾ ਕਰੇ, ਇਹਨੂੰ ਕੋ ਸੁਆਹ ਨਾ ਖਰਾਬ ਕਰ ਬਾਈ ਯਾਰ।
ਇਹ ਭੱਜੇ ਹੀ ਬਾਹਰ ਫਿਰਦੇ ਆ ਪਤੰਦਰ, ਖੜ ਕੇ ਬੱਕਰੀ ਵੇਚਦੇ ਰਹੇ।
ਕੋਈ ਲਾਉਂਦਾ ਲਾਉਣ ਵਾਲਾ ਪਿੰਡ ਵਾਲੀ ਗੱਲ ਨਹੀਂ ਕਰਦਾ।
ਉਹ ਕਿੱਧਰ ਨੂੰ ਗਏ ਫੇਰ? ਹੋ ਫਿਰਦੇ, ਹੋ
ਉਹ ਖੜੇ ਸਾਈ ਤੁਰੀ ਫਿਰ ਦੱਸ ਯਾਰ, ਕਮਾਲ ਹੋ ਗਈ ਯਾਰ।
ਚੱਲ ਹੁਣ ਕਰਦੇ ਬਾਈ
ਫਿਰਦੇ।
ਉਹਨਾਂ ਨੂੰ ਪੁੱਛ ਫਿਰ, ਤੇਰੇ ਵੱਧ ਹੋਣਗੇ ਫਿਰ।
ਪੈਸੇ ਲਾਈ ਜਾਂਦੇ।
ਬੱਕਰੀ ਦੇ
ਬੱਕਰਾ ਆਊਗੀ ਹੁਣ, ਆ ਵੇਖ ਅੱਲਾ ਅੱਲਾ ਆ ਹੋਈ ਜਾਂਦਾ ਕੰਮ ਅੱਲਾ।
ਨਹੀਂ ਨਹੀਂ ਖਰਚੇ ਕਰਾਂ। ਨਹੀਂ
ਤੂੰ ਖੜ ਜਾ, ਖੜ ਜਾ ਇੱਕ ਮਿੰਟ, ਇੱਕ
ਉਹ ਭਰਾਵਾ ਖੜ ਜਾ, ਸੌਦਾ ਯਾਰ ਰੌਲਾ ਉਹ
ਉਹ ਪਹਿਲਾਂ
ਮਿੰਟ ਖੜ ਜਾ।
ਇੱਥੇ
ਤੂੰ
ਮੰਗੇ ਦਾ ਨਿਬੜਨ ਦੋ ਕੇਸ।
ਨਹੀਂ ਨਿਬੜ ਗਿਆ ਜਿੱਦੇ ਮੈਂ ਪਿੱਛੇ ਹੋ ਗਿਆ ਉਦੋਂ ਜਦ।
ਰੇਸ਼ਦਾਰ ਰੇਸ ਰੇਸ਼ਦਾਰੀਆਂ ਕੱਢ, ਨਹੀਂ ਰੇਸ਼ਦਾਰੀਆਂ ਕੱਢ ਕੇ ਸਤਾਰਾਂ ਹਜ਼ਾਰ ਲਾਈ ਜਾਂਦੇ ਆ। ਆ ਆ
ਬਾਈ ਸਾਈਡ ਤੇ ਰਹੋ ਵੀਰ ਬਣ ਕੇ ਯਾਰ,
ਉਹ ਰਿਸ਼ਤਾ ਗਲਤ ਆ ਇਹ ਯਾਰ।
ਨਹੀਂ ਆਪਾਂ ਜੇ ਬਾਈ ਮੇਰੀ ਗੱਲ ਚੱਲਦਾ, ਮੇਰਾ ਸੌਦਾ ਚੱਲੀ ਜਾਂਦਾ ਬਾਈ ਯਾਰ
ਬਾਈ ਵੀਰ ਬਣ ਕੇ ਆ ਵੀਡੀਓ ਬਣਨ ਦਿਓ।
ਬਾਈ ਇੱਕ ਮਿੰਟ ਖੜ ਜਾ, ਉਰੇ ਲਿਆ।
ਹੈ,
ਉਹ
ਤੁਸੀਂ ਲੈ ਲਓ।
ਨਹੀਂ
ਮੈਨੂੰ ਆਉਣ ਸਾਰ ਹੀ ਆਖਿਆ
ਫਿਰ ਵੇਚਣਾ ਨਾ
ਚੱਲ ਤੂੰ
ਸੀ ਬਾਈ ਨੇ ਤਾਂ ਤੁਸੀਂ ਬੱਕਰੀ ਫੜ ਲਓ।
ਤੁਸੀਂ ਫਿਰ ਉਹੀ ਗੱਲ ਫਿਰ ਯਾਰ
ਮੈਨੂੰ ਬਾਈ ਨੇ ਪਤਾ ਕੀ ਆਖਿਆ ਸੀ, ਹੁਣ ਲੜੋ ਨਾ।
ਸਹੀ ਗੱਲ ਆ।
ਵੇਖ ਬਾਈ ਨੇ ਮੈਨੂੰ ਆਉਣ ਸਾਰ ਕੀ ਆਖਿਆ ਸੀ।
ਨਹੀਂ ਪਹਿਲ ਇਹਨਾਂ ਦੀ ਹੋਊਗੀ ਯਾਰ, ਇੰਨੇ ਬੰਦੇ ਖੜੇ ਆ, ਜਿਹੜੀ ਗੱਲ ਬਈ, ਜਿਹੜੀ ਗੱਲ
ਚਲੋ ਵੱਖਰੀ ਗੱਲ ਜਿਹੜਾ ਯਾਰ ਜ਼ਿਆਦੇ ਲਾਊਗਾ ਮੈਂ
ਇੱਧਰ ਨੂੰ ਰੱਖੋ ਬਾਈ ਮੂੰਹ ਯਾਰ, ਸੌਦਾ ਕਰੋ, ਸੌਦਾ
ਉਹ ਗੱਲ ਯਾਰ ਉੱਠਣਾ ਚਾਹੀਦਾ ਸੀ ਯਾਰ।
ਲਿਆ ਹੋਰ ਨਵੇਂ
ਕਰੋ।
ਸਤਾਰਾਂ ਦੀ ਹੁੰਦੀ ਆ,
ਸੌਦੇ ਕਰ ਦੇਗਾ।
ਹੈ।
ਹੁੰਦੀ ਆ ਲੈਣੀ।
ਉਹ ਯਾਰ ਖੜ ਜੋ, ਖਾ ਕਿਥਾਂ।
ਉਹ ਖੜੇ ਆ ਯਾਰ।
ਚੱਲ ਪੈਸੇ ਫੜਾ।
ਮੈਂ ਤੇਰੇ ਬੱਕਰੀ ਬਹੁਤ ਦੇ ਦੇ।
ਫੜ ਫੜ ਇੱਕ ਮਿੰਟ, ਫੜ ਫੜ ਫੜ
ਉਹ ਕਿੰਨੇ ਲਾ ਦੇ,
ਦੇ ਦੇ ਫਿਰ।
ਫੜ ਹੁਣ ਫੜ, ਇੱਕ ਮਿੰਟ ਰੁਕ ਜਾ, ਫੜ ਲਾ। ਸਤਾਰਾਂ ਦੀ ਹੋ ਗਈ ਯਾਰ, ਸਤਾਰਾਂ ਦੀ ਤੂੰ ਹੁਣ ਸਤਾਰਾਂ ਦੀ ਹੋ ਗਿਆ, ਹੋ ਗਿਆ, ਹੋ ਗਈ ਯਾਰ, ਖੋਲ ਯਾਰ।
ਬਸ ਠੀਕ ਆ, ਬਸ ਠੀਕ ਆ। ਪਿਛਾ ਤਾਂ ਹੋ ਜਾਂਦੇ। ਆਪਦੇ ਬੰਦੇ ਆ। ਠੀਕ ਆ।
ਹਾਂ ਇਹ ਫੁੱਦੀ ਹੁਣ ਇਹ ਡੰਗ ਡਾਊ ਇਹ।
ਮੰਗਣ ਗੱਲ ਕਰੀਏ, ਪੁੱਛ ਲਾ।
ਹੋ ਗਈ, ਹੋ ਗਈ, ਖੋਲ।
ਯਾਰ ਜਾਂ ਤਾਂ ਬਾਈ ਤੂੰ ਪਹਿਲਾਂ ਯਾਰ ਗੱਲ ਕਰਦਾ, ਇਹ ਗੱਲ ਤਾਂ ਗਲਤ ਹੁੰਦੀ ਆ। ਹੁਣ ਫਿਰ
ਆਉਂਦਿਆਂ ਨਹੀਂ ਕਹਿਤਾ ਸੀ ਇਹਨਾਂ ਨੇ, ਆਉਂਦਿਆਂ ਨਹੀਂ ਕਹਿਤਾ,
ਮੈਨੂੰ
ਆਉਂਦਿਆਂ ਹੋਈ ਵੀ ਮੈਂ ਤਾਂ ਤੁਹਾਨੂੰ
ਆਉਂਦਿਆਂ ਨਹੀਂ ਕਹਿਤਾ ਸੀ।
ਮੈਨੂੰ ਆਉਂਦਿਆਂ ਨੂੰ ਲਾਤੇ ਸੀ ਪੈਸੇ ਬਾਈ ਨੇ।
ਹੋਈ ਪਈ ਆ,
ਆਉਂਦੇ ਨਾਲ ਕਹਤਾ ਸੀ ਬਸ
ਕਿੰਨੇ ਦੀ ਕਰਤੀ ਤੇ ਤੁਸੀਂ ਸਾਡੇ ਕੋਲੇ ਨਾ ਯਾਰ, ਤੂੰ ਇਹ
ਮੈਂ ਤਾਂ ਤੁਹਾਨੂੰ ਬੜੇ ਚਿਰ ਦਾ ਕਹੀ ਜਾਂਦਾ।
ਸਾਡੇ ਸਾਨੂੰ ਕੀ ਲੋੜ ਤੁਹਾਡੇ ਕੋਲੇ ਆਉਣ ਦੀ?
ਤੇ ਫਿਰ ਉਹ ਲੈ ਲੈਂਦੀ ਯਾਰ, ਜੇ ਫਿਰ ਸਾਈ ਦੇ ਫੜਦੇ, ਤੂੰ ਕਹੇ ਸਾਡੀ ਸੌਦਾ ਹੁੰਦਾ ਲਾ।
ਉਹ ਬੱਕਰੀ ਖਿੱਚ ਕੇ ਲੈ ਕੇ ਮੇਰੇ ਹੱਥਾਂ ਨੂੰ ਪੁੱਛ ਬਾਈ ਨੂੰ।
ਮੈਂ ਤੁਹਾਨੂੰ ਕਹੀ ਤਾਂ ਜਾਨਾ, ਮੈਂ ਤਾਂ ਤੁਹਾਨੂੰ ਉਦੋਂ ਕਹੀ ਨਾ, ਮੈਂ ਕਾਹਨੂੰ ਪਾਣੀ ਡੰਡੇ ਮਾਰੀ ਜਾਂਦੇ।
ਕਿਵੇਂ ਲੱਗਣ ਦੇ ਖਾ ਯਾਰ।
ਨਹੀਂ ਰੌਲਾ ਸੀ ਉਹ ਕੋਈ ਰੌਲਾ ਰੌਲਾ ਥੋੜੀ।
ਤੂੰ ਉਧਰ ਹੀ ਨਾ ਸਾਫ ਚ ਹੋਣਾ ਰਹੇਗੀ ਗੱਲ, ਉਹ ਤਾਂ ਕਰੇ ਸਾਡੀ ਬੱਕਰੀ ਹੋਈ ਪਈ ਪਹਿਲਾਂ ਦੀ ਯਾਰ ਅੱਲਾ।
ਮੈਂ ਤਾਂ ਤੁਹਾਨੂੰ ਬੜੇ ਚਿਰ ਦਾ ਕਹੀ ਨਾ।
ਬੱਕਰੀ ਹੋਈ ਹੈ ਬਾਈ, ਅਸੀਂ ਬੱਕਰੀ ਤਾਂ ਆਉਂਦੇ ਤੋਂ ਲੈ ਲਈ ਬਾਈ, ਇਹ ਕੁਛ ਨਹੀਂ ਹੈ ਜੀ।
ਕਿੰਨੇ ਚ ਕਰਤੀ ਬਾਈ?
ਤੇ ਬਾਈ ਸਾਈ ਨਾ ਫੜਾਈ, ਤੂੰ ਲਿਖਾਈ ਕਿਉਂ ਨਹੀਂ ਯਾਰ? ਤੂੰ ਬੰਦੇ ਦੋਨੇ ਕਰਦੇ ਆ।
ਗੱਲ ਕਿੱਥੇ ਆ?
ਉਹ ਕਿੰਨੇ ਚ ਫਿਰ ਸਾਈ ਕਾਹਤੋਂ ਕਰੀ ਜਾਂਦਾ ਇਹ?
ਦਿੱਤੀ
ਸਾਈ ਕਰੀ ਦਾ ਧੱਕੇ ਨਾਲ ਕਰਾਈ ਜਾਂਦੇ ਹੋ ਤਾਂ
ਤੇ ਮੈਂ ਉਦੋਂ ਘੱਟ ਦਿੰਦਾ ਹੀ ਨਹੀਂ।
ਕਿੰਨੇ ਚ ਕਰਤੀ,
ਧੱਕੇ ਨਾਲ ਕਰਾਈ ਜਾਂਦੇ ਹੋ।
ਇਹਨੇ ਸਤਾਰਾਂ ਚ ਕੀਤੀ, ਉਹ ਸਾਢੇ ਸਤਾਰਾਂ ਅਠਾਰਾਂ ਵੀ ਕਹੀ ਜਾਂਦੇ ਕਿ ਜਿਹਨੇ ਮੂੰਹੋਂ ਮੰਗੇ ਦਿੰਦੇ ਆ
ਕਿੰਨੇ ਚ ਕਰ?
ਜ਼ਿਆਦੇ ਲਾਊ ਉਹਨੂੰ ਮੈਂ ਦੇ ਦੂੰਗਾ।
ਵੀਹ ਮੰਗ ਕੇ ਅਠਾਰਾਂ ਤੇ।
ਉਹ ਅਠਾਰਾਂ ਦੀ ਆਖੀ ਜਾਂਦੇ ਆ।
ਹਾਂ, ਅਠਾਰਾਂ ਦੀ।
ਭਾਈ ਜਵਾਬ ਜ਼ਿਮੀਂਦਾਰ ਆ
ਮੈਂ ਤਾਂ ਆਉਂਦੇ ਕਹਿੰਦਾ ਬੱਕਰੀ ਤਾਂ ਲੈ ਗਏ ਆ।
ਉਹ ਭਰਾਵਾ
ਉਹ ਇਹਦੇ ਲਈ ਇਹਨੇ ਤਾਂ ਫਿਰ ਸਾਈ ਫੜੀ ਵੀ ਨਹੀਂ।
ਉਹ ਬਾਈ ਮੈਂ ਸਾਈ ਫੜੀ ਆ, ਮੈਂ ਸਾਈ ਫੜੀ ਆ
ਉਹ ਦੱਸ
ਨਹੀਂ ਸਾਈ ਨਹੀਂ ਫੜੀ, ਮੰਨਦੇ
ਮੈਂ
ਅਠਾਰਾਂ ਤੋਂ ਅਠਾਰਾਂ ਤੋਂ ਸੱਤ ਸੌ ਤੁਹਾਨੂੰ ਮੂੰਹ ਹੋ ਗਿਆ ਤਾਂ
ਆ।
ਉਹ ਖੜ ਜਾ, ਖੜ ਜਾ, ਇੱਕੋ ਮਿੰਟ,
ਯਾਰ ਤੇਰਾ ਸਾਈ
ਹੁਣ ਯਾਰ ਇਹ ਚ ਕੀ ਆ? ਉਹ ਲਿਆ ਉਹਰੇ ਸੱਦ ਕੇ ਲਿਆ ਉਹਨੂੰ ਯਾਰ, ਉਹਨੂੰ ਲਿਆਈ ਓਏ।
ਬਾਈ ਆਉਣ ਸਾਰ ਮੈਨੂੰ ਬੱਕਰੀ ਨਹੀਂ
ਇੱਕੋ ਮਿੰਟ, ਇੱਕੋ ਮਿੰਟ।
ਆਉਂਦੇ ਕਹਿੰਦਾ ਬੱਕਰੀ ਬਾਈ ਜਾਂਦੇ, ਮੈਂ ਲੈ ਗਈ, ਨਾ ਭੱਜੋ, ਮੈਂ ਮਗਰ ਕਿਉਂ ਭੱਜਿਆ
ਉਹ ਕਿੱਧਰ ਗਏ?
ਨਾ ਲੈ ਇਹ ਕਹਿੰਦਾ ਐਂ ਨੀ ਕਹਾ, ਇਹ ਕਹਿੰਦਾ ਜਿੰਨੇ ਪੈਸੇ ਲਾਉਣਗੇ ਦੂਆ ਅਸੀਂ ਦੇ ਦਿਆਂਗੇ।
ਜਾਂਦਾ ਹੈਂ?
ਆਹ ਗੱਲ ਥੋੜੀ ਹੁੰਦੀ ਹੈ, ਆਹ ਗੱਲ ਹੁੰਦੀ ਹੈ।
ਕਿੰਨਾ ਦੇ? ਨਹੀਂ ਨਹੀਂ, ਇਹਨਾਂ ਨੇ ਲੈ ਲਈ ਸੀ ਬੱਕਰੀ।
ਐਂ ਤਾਂ ਸੌਦਾ ਸਾਰਿਆਂ ਦੇ ਕਹਿ ਦਾਂਗੇ, ਸਾਰਿਆਂ
ਬਾਈ ਪਤਾ ਨਾ
ਹਾਂ, ਬਾਈ ਮੇਰੇ ਖੜ ਕੇ ਗੱਲ ਕਰ।
ਐ ਨਹੀਂ ਗੱਲ ਹੋਈ ਸੀ।
ਤੇ ਤੂੰ ਨਾਲ ਦੇ ਮੇਰੀ ਬਾਂਹ ਫੜ ਲੈ ਭਾਵੇਂ ਤੂੰ ਆਹ ਕੰਮ ਕਰਦਾ, ਮੈਨੂੰ ਕੀ ਪਤਾ ਬੰਦਾ ਕਿਹੜਾ।
ਮੈਂ ਤੁਹਾਨੂੰ ਭਾਲਾ
ਮੈਂ ਪੁੱਛਿਆ ਹੀ ਬੁੱਲਰਾ, ਮੈਂ ਬੰਦਾ ਕਿਹੜਾ ਲੈਂਦਾ ਉਹ ਤਾਂ ਭੱਜ ਕੇ।
ਸਾਰੀ ਹੋ ਗਈ ਮੈਂ ਸਾਡੀ ਮੈਂ ਕਿਹਾ ਉਹਨੂੰ ਬਾਜ ਮਾਰ ਫੜ ਪੈਸੇ ਫੜਾ ਨੂੰ ਫੜ ਸਾਈ।
ਹੋ ਗਈ।
ਯਾਰ ਤੂੰ ਫੜਾ ਹੁਣ, ਤੂੰ ਲਿਆਇਆ ਸੀਗਾ, ਹੁਣ ਮੈਂ ਹੁਣ ਕੱਲਾ ਹੁਣ ਤੂੰ ਨਾ ਸਾਈ ਫੜ, ਤੂੰ ਫੜਾ ਯਾਰ।
ਓ ਬੱਲੇ,
ਬੰਦਾ ਮੰਗ ਲੈ, ਬੰਦਾ ਮੰਗ ਲੈ।
ਉਹ ਸਾਈ ਤੂੰ ਫੜਾ ਭਰਾ, ਮੈਂ ਤੂੰ ਲਿਆ ਫੜ।
ਗਾਹਕ ਬਾਈ ਮੈਂ ਵੀ ਸਿਆ।
ਨਹੀਂ ਹੁਣ ਕੀ ਰੌਲਾ ਰਹਿ ਗਿਆ ਬਾਈ?
ਰੌਲਾ ਨਹੀਂ ਉਹ ਕਹਿੰਦਾ ਕਹਿੰਦਾ ਤੁਸੀਂ ਫਿਰ ਰੇਟ ਲਵਾ ਲਓ, ਜਿੰਨਾ ਰੇਟ ਲਾਉਂਦੇ ਹੋ ਤੂੰ ਮੈਂ ਲੈ ਰੱਖ ਲੂੰ।
ਹਾਂ
ਐ ਥੋੜੀ ਐ ਤਾਂ ਸਾਰੀਆਂ ਬੱਕਰੀ ਵੇਚ ਬਠਿੰਡੇ ਇੱਥੇ।
ਯਾਰ ਬਾਈ ਮੈਨੂੰ ਕਹਿੰਦਾ ਬੱਕਰੀ ਮੈਨੂੰ ਦੇ ਦੀ ਸ਼ੇਖਾਂ ਵਾਲੇ ਭੋਮੇ।
ਯਾਰ ਸੌ ਰੁਪਏ ਮੋੜ।
ਓ ਬਾਈ ਯਾਰ ਤੂੰ ਇਹ ਨਾ
ਕਿੰਨੇ ਦੀ ਆਉਂਦੇ ਆ?
ਕੋਈ ਨਹੀਂ ਬਾਈ, ਛੱਡ ਯਾਰ ਤੂੰ ਬੱਕਰੀਆਂ ਵਾਧੂ ਦੁਨੀਆ ਭਰ।
ਹੋਰ ਕਿੰਨੇ?
ਦੇ ਦੇ ਤੂੰ ਬੱਕਰੀ ਦੇ ਦੇ, ਕੋਈ ਨਹੀਂ, ਪਰ ਜਿਹੜੀ ਗੱਲ ਹੈ ਨਾ ਗੱਲ ਤਾਂ
ਨਹੀਂ ਹੁੰਦੀ ਯਾਰ ਨਾਲ ਗੱਲ ਨਹੀਂ ਹੁੰਦੀ, ਗੱਲ ਜ਼ਬਾਨ ਦੀ,
ਉਹ ਜਵਾਨ ਦੀ ਕੀ ਉਹਨਾਂ ਨੇ
ਜਵਾਨ
ਗੱਲ ਜ਼ਬਾਨ ਦੀ
ਓ ਯਾਰ
ਉਹਨਾਂ ਨੇ
ਤਾਂ
ਹੁੰਦੀ ਹੈ।
ਮੈਨੂੰ ਐ ਨਹੀਂ ਪਤਾ, ਮੇਰੀ ਗੱਲ ਤਾਂ ਸੁਣ ਲਓ।
ਤੂੰ ਹੋ ਗਿਆ ਬਾਈ ਦੁਬਾਰਾ।
ਉਹ ਨਹੀਂ ਯਾਰ
ਜਦੋਂ ਸ- ਇੱਕ ਮਿੰਟ ਬਾਈ, ਕਿੰਨੇ ਬੰਦੇ ਗਾਹਕ ਸੀ ਬੱਕਰੀ ਦੱਸੀ ਤੂੰ? ਤੂੰ ਵੀ ਸਾਈ ਇੱਕ ਮਿੰਟ।
ਬਾਈ ਯਾਰ ਭੋਮਾ ਪਾਸੇ ਹੋਇਆ ਨਹੀਂਗਾ, ਭੋਮਾ ਪਾਸੇ ਤੂੰ ਭੋਮਾ ਤੂੰ ਪਾਸੇ ਨਹੀਂ ਆਇਆ,
ਸਾਰੀ ਮੰਡੀ ਆ। ਮੈਂ ਪਾਸੇ ਹੋ ਗਿਆ,
ਹਾਂ, ਇਹ ਇਹਨੂੰ ਕਹਿ ਖੜ ਜਾ,
ਦੱਸ ਲੈ ਭੋਮਾ ਨਹੀਂ ਪਾਸੇ ਵਾਲੇ। ਤੂੰ
ਮੈਂ ਪਾਸੇ ਹੋ ਗਿਆ,
ਸਾਈ ਚੱਲੀ
ਉੱਥੇ ਇੱਕ ਮਿੰਟ, ਤੂੰ ਉੱਥੇ ਕਹਿੰਦਾ ਬਾਈ ਪਹਿਲ ਉਹਦੀ ਆ, ਅਸੀਂ
ਮੈਂ ਬਾਰਾਂ ਤੋਂ ਚੱਲਿਆ ਸੀਗਾ,
ਓ ਬਾਈ ਮੈਨੂੰ ਐ ਨਹੀਂ ਪਤਾ
ਕਿਹਾ ਭੋਮੇ ਨੂੰ,
ਮੈਂ ਹਟ ਗਿਆ ਪਾਸੇ ਉਦੋਂ,
ਸੀ ਲੈਂਦਾ ਕੌਣ ਆ
ਤੂੰ ਪਾਸੇ ਨੀ ਭੋਮਾ
ਹਟ ਗਿਆ, ਹਟ
ਬੱਕਰੀ ਯਾਰ।
ਲਿਆ, ਤੂੰ ਉੱਥੇ ਕਹਿੰਦਾ ਯਾਰ ਲੈ, ਤੂੰ ਉੱਥੇ ਕਹਿੰਦਾ ਬਾਈ ਵੀ ਇਹਨੇ ਪਹਿਲ ਆ
ਗਿਆ।
ਬਾਈ ਦੇ ਦੇ
ਓ ਮੈਨੂੰ ਅਜੇ
ਦਬਾ ਗੱਲ ਗੱਲ ਹਜ਼ਾਰ ਦੀ ਤਾਂ ਨਹੀਂ ਕੋਈ ਗਈ
ਕੁਛ ਨਹੀਂ ਹੁੰਦਾ ਹਜ਼ਾਰ ਰੁਪਏ ਤੂੰ ਬੱਕਰੀ ਫੜਾ ਦੇ।
ਓ ਬਾਈ
ਪਤਾ ਕੀ ਗੱਲ ਆ ਜਵਾਨ
ਤੂੰ ਮੂੰਹੋਂ ਮੰਗ ਲੈ।
ਯਾਰ ਨਾਲ
ਲਓ ਵੀ ਆ ਬੱਕਰੀ ਦਾ ਸੌਦਾ ਹੋ ਗਿਆ।
ਸਾਈ ਲਾ ਦੇ ਕੇ ਮੇਰੇ ਚਾਰ ਦਿਨ ਹੋ ਗਏ।
ਬਾਈ ਨਾਲ ਗੱਲ ਹੋਈ, ਕਹਿੰਦਾ ਬੱਕਰੀ ਮੈਂ ਲੈਣੀ।
ਮੰਗਿਆ।
ਉਹ ਬੁੜਾ
ਨਹੀਂ ਨਹੀਂ ਬੱਕਰੀ ਬਾਈ ਕਿੰਨੇ ਦੀ ਵੀ ਨਹੀਂ ਹੋਈ ਅਜੇ।
ਬਾਈ ਕਿੰਨੇ ਦੀ ਹੋ ਗਈ ਬੱਕਰੀ? ਹਜੇ ਹੋਈ ਨਹੀਂ,
ਨਹੀਂ ਹੋਈ।
ਆ ਕਿਆ ਖੜ ਜਾ ਜਾੜੋ ਯਾਰ, ਆ ਮੈਂ ਉਰੇ ਆ। ਉਹ ਗੱਲ
ਉਹ
ਹੋ ਗਈ ਯਾਰ ਬੱਕਰੀ ਇਹਨਾਂ ਦੀ ਹੋਈ ਪਈ ਯਾਰ, ਛੱਡੋ ਕੜਾ।
ਹਜੇ ਨਹੀਂ ਨਿਬੜਿਆ। ਕਿੰਨੇ ਅਠਾਰਾਂ ਦੀ ਹੋ ਗਈ?
ਨਾ ਮੈਨੂੰ ਕੋਈ ਇਹਨੇ ਸਾਈ ਫੜਾਈ ਸੀ ਕੱਢ ਕੇ, ਐਵੇਂ ਮੈਂ ਝੂਠ
ਚੱਲ
ਸਾਰੇ ਯਾਰ ਬੰਦੇ
ਮਾਰਾਂ।
ਚਲੋ ਠੀਕ ਆ, ਤੁਸੀਂ ਬਹਿ ਕੇ ਕਰ ਲਓ ਫੈਸਲਾ।
ਆਪ ਉਹ ਵੀ ਸਾਨੂੰ ਕੋਈ ਗੱਲ
ਮੈਨੂੰ ਕਿਸੇ ਨੇ ਕੁਝ ਨਹੀਂ ਫੜਾਇਆ, ਮੈਨੂੰ ਉਹ ਬੰਦਾ ਸਾਈ ਲਾਉਂਦਾ ਸੀ, ਉਹ ਬਾਈ ਉਹ
ਜਿਹੜੀ ਗੱਲ ਸਾਨੂੰ ਦੋਨੇ
ਠੀਕ ਆ ਜੀ, ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਪੈਸੇ ਲਾਉਂਦਾ ਸੀ। ਮੈਂ ਉਹਨੂੰ ਕਿਹਾ ਭਾਈ ਦਸ ਮਿੰਟ ਰੁਕ ਜਾ, ਆਪਾਂ ਕਰ ਲੈਂਦੇ ਹਾਂ ਗੱਲ। ਹੁਣ ਮੈਨੂੰ ਉਹ ਵੀ ਪੈ ਗਿਆ, ਸਾਰੇ ਬੰਦੇ ਪੈ ਗਏ, ਹੁਣ ਯਾਰ ਚਾਰ ਬੰਦਿਆਂ ਨੇ ਸਾਈ ਕੱਢ ਲਈ, ਮੈਂ ਕਿਹਨੂੰ ਦੇਵਾਂ ਤੇ ਕਿਹਨੂੰ ਨਾ ਦੇਵਾਂ।
ਚੱਲ ਯਾਰ ਹੁਣ ਆਪਦਾ ਮਨ ਫੈਸਲਾ ਕਰ, ਕੋਈ ਗੱਲ ਨਹੀਂ, ਜਿਹੜਾ ਕੋਈ ਨਵੇੜ
ਤੂੰ ਆਪਦਾ ਮਨ ਕੀ ਮੈਂ ਕਿਹਾ
ਇੱਕ ਨੂੰ ਦੇ ਤੂੰ, ਨਵੇੜ ਨਵੇੜ ਦੇ ਬਸ।
ਹਾਂ ਓਏ ਕੋਈ ਘੋੜੇ ਦਾ ਸੌਦਾ ਤਾਂ ਨਹੀਂ ਹੈ ਤਾਂ ਸਾਰਾ ਬੰਦਾ ਦਸ ਪੰਦਰਾਂ ਹਜ਼ਾਰ ਦਾ ਤਾਂ ਗੱਲ ਨਹੀਂ ਨਾ।
ਓਏ ਘੋੜੇ ਤੋਂ ਵੀ ਟੱਪ ਗਿਆ ਕੰਮ।
ਓਏ ਯਾਰ ਚਾਰ ਬੰਦਿਆਂ ਚ ਮੈਂ ਕਿਹਾ ਵੀ ਇੱਕ ਜਣ ਨੂੰ ਮੈਂ ਦੇ ਦੇਣਾ, ਦੋ ਮਿੰਟ ਬੱਕਰੀ ਰੁਕ ਜੂ, ਨਹੀਂ ਦੂਜੇ ਦਾ ਪਾਸੇ ਰਹਿੰਦਾ।
ਮੈਂ ਤਾਂ ਰੁਕ ਗਿਆ ਜਦੋਂ ਤੁਸੀਂ ਕਹਿਤਾ, ਮੈਂ ਤਾਂ ਉਦੋਂ ਹੀ ਰੁਕ ਗਿਆ।
ਚਾਰ ਚਾਰ ਬੰਦੇ ਯਾਰ ਕਿੱਥੇ ਪੈ ਗਏ, ਮੈਂ ਦੱਸ ਕੀ ਕਰਾਂ।
ਆਪਾਂ ਤਾਂ ਚੁੱਪ ਕਰ ਗਏ ਜਦੋਂ ਤੁਸੀਂ।
ਤੂੰ ਰੁਕ ਗਿਆ।
ਹਾਂ
ਯਾਰ ਉੱਤਰ ਸਰ ਤਾਂ ਬੱਕਰੀ ਲੈ ਲਈ ਆ, ਉਹ ਤਾਂ ਇਹਨੂੰ ਧੱਕੀ ਤੁਰੇ ਫਿਰਦੇ, ਹਾਂ ਧੱਕੀ ਤੁਰੇ ਜਾਂਦੇ ਆ।
ਨਹੀਂ ਬਾਈ ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਆਪਾਂ ਉਤਰੇ ਆ, ਤੂੰ ਆਖਿਆ
ਹਾਂ
ਹਾਂ, ਨਵੇੜ ਦਿਓ ਹੁਣ ਬਸ।
ਬੱਕਰੀ ਮੈਂ ਲੈਣੀ ਹੈ ਹਨਾ।
ਹੂੰ
ਹਾਂ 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 ਇਹੀ ਆ ਗੱਲ।
ਉਹ ਬਾਈ ਸਾਈ ਕੱਢ ਕੇ ਉਧਰ ਭੱਜ ਗਏ, ਤੂੰ ਵੀ ਕੱਢ ਲਈ।
ਹਾਂ ਹਾਂ, ਠੀਕ ਆ,
ਮੈਂ ਕਿਹਾ ਬਾਈ ਯਾਰ ਦਸ ਮਿੰਟ ਰੁਕ ਜਾ।
ਹਾਂ ਦੱਸ ਮੈਂ ਬੰਦਾ ਆ ਜਾਂਦੇ ਨਾਲ ਕੋਈ ਫੜਾ।
ਉਹ ਮੈਂ ਉਹ ਮੈਨੂੰ ਤਾਂ ਫੜਾ ਲਿਆ, ਉਹਨੂੰ ਮੈਂ ਕਿਹਾ ਅਠਾਰਾਂ ਹਜ਼ਾਰ ਤੇਰਾ ਮਾਨਤਾਨ ਕਰ ਦੂੰ ਵੀ ਮੈਂ ਖੜਾ ਖਿਡਾਉਣਾ ਸੀ ਕਿਸ ਹਿਸਾਬ ਨਾਲ।
ਸਹੀ ਆ। ਹਾਂ ਸਹੀ ਆ,
ਰੁਪਾਣਾ ਬਾਈ ਦਾ ਪਿੰਡ ਗੁਰੂਸਰ ਲੱਡੂ ਨੂੰ ਮੈਂ ਜਾਣਦਾ ਵੀ ਜਿਹੜੇ ਗਾਹਕ ਆ ਆਪਣਾ ਕਰਦੇ ਆ ਮਾਣ, ਜਿਹੜੀ ਮੈਂ ਮੰਨਦਾ ਚੀਜ਼ ਨੂੰ।
ਠੀਕ ਹੈ, ਬਿਲਕੁਲ ਸਹੀ ਆ,
ਆਪਾਂ ਨੂੰ ਕੋਈ ਨਹੀਂ ਬਾਈ ਕਿਸੇ ਦਾ ਹੁੰਦਾ ਬੰਦਾ ਮਾਣ। ਆਪਾਂ ਸਾਢੇ ਦਸ ਦੀ ਕਰਤੀ, ਮੈਂ ਲੱਡੂ ਨੂੰ ਕਿਹਾ ਕੋਸ਼ਿਸ਼ ਕਰੀ ਜਾ, ਹਾਂ ਜਾਂ ਖੁਸ਼ ਹੋ ਕੇ ਰੁਪਈਏ ਲੈ ਦੇ ਬਾਈ ਪੈਸੇ, ਪੈਸੇ ਵੀਡੀਓ ਚੁੱਕਣਾ।
ਸਹੀ ਸਹੀ ਹੈ ਜੀ। ਹਾਂ ਹਾਂ, ਕਿਹੜਾ ਪਿੰਡ ਆ ਬਾਈ ਆਪਣਾ? ਰੁਪਾਣਾ। ਹੋਰ ਕਿੰਨੇ ਕੁ ਨਾਗ ਆਪਣੇ ਕੋਲੇ ਪਹਿਲਾਂ ਹੈ? ਤਿੰਨ ਚਾਰ ਨਾਗ। ਲਓ ਵੀ ਆਹ ਬੱਕਰੀ ਇਹਦੇ ਮਗਰ।
ਦੋ ਬੱਚੇ ਆ ਬਾਈ, ਦੋ ਬੱਚੇ ਆ। ਹਾਂ ਬੱਚੇ ਲਿਆਓ ਚੱਕ ਕੇ ਬੱਚੇ।
ਠੀਕ ਆ। ਕਿੰਨੇ ਦੀ ਲਿਆ, ਕਿੰਨੇ ਦੀ ਦਵਾਤੀ?
ਸਾਢੇ ਦਸ ਦੀ।
ਬੜੀ ਜਾਇਜ਼ ਭਾਅ ਨਾਲ ਹੋਈ ਆ।
ਹਾਂ ਆਪਣਾ ਸੌਦਾ ਜਾਇਜ਼ ਕਰਾਵਾਂਗੇ, ਜਾਇਜ਼ ਅਗਲੇ ਨੂੰ ਦੋ ਰੁਪਈਏ ਦੇਣਗੇ। ਇਹ ਥੋੜਾ ਯਾਰ ਬੱਕਰੀ ਹੈ ਕਿ ਦਸ ਹਜ਼ਾਰ ਦੀ ਪੱਚੀ ਦੀ ਦਵਾ ਦਿਓ।
ਤੂੰ ਤੂੰ
ਹੂੰ ਚੋਟ ਕਰਾ ਦੂੰ ਤੈਨੂੰ, ਚੱਲ ਤੂੰ। ਓਏ ਪੈਸੇ ਤਾਂ ਕਹਿੰਦਾ ਪਹਿਲਾਂ ਲਿਖਾਈ ਦੀ ਪੈ ਗਈ, ਹੋਰ ਕੀ ਆ।
<laughs>
ਲਿਖਾਈ ਦੀ ਗੱਲ ਬਾਅਦ ਵਿੱਚ ਹੁੰਦੀ ਆ, ਪਹਿਲਾਂ ਪੈਸੇ ਤਾਂ ਪੂਰੇ ਕਰੋ।
ਪੂਰੇ ਕਰ। ਅੱਜ ਤਾਂ ਜੱਗੀ ਪਾਈ ਆਉਂਦਾ ਪਟਾਕੇ ਬਈ।
ਲਿਆ ਸਾਈ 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 ਦਿੱਤੀ ਨਹੀਂ ਸੀ ਆਪਾਂ ਨਾ, ਬਿਨਾਂ ਸਾਈ ਤੋਂ ਕਰਿਆ ਸੀ, ਸਾਈ ਵੀ ਨਹੀਂ ਲਈ ਅਸੀਂ ਤਾਂ।
ਵਾਹ ਬਾਈ ਵਾਹ, ਠੀਕ ਆ ਬਾਈ, ਤੇਰੇ ਸੌਦੇ ਹੁੰਦੇ ਹੀ ਤਗੜੇ ਆ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਨੌ ਹਜ਼ਾਰ ਆਈ।
ਵਾਹ ਬਾਈ, ਹਜ਼ਾਰ ਹੋਰ ਦਿਓ।
ਬਾਈ ਨੂੰ ਪਤਾ ਸਾਡੇ ਤਾਂ ਇਹ ਭੁਚਾਲ ਹੁੰਦੇ ਆ ਹਰ ਸੌਦੇ 'ਚ।
ਬਿਲਕੁਲ ਬਿਲਕੁਲ।
ਸਾਢੇ ਦਸ ਦੀ ਹੋਈ, ਪੰਦਰਾਂ ਸੌ ਹੋਰ ਦੇ ਦਿਓ।
ਸਾਢੇ ਦਸ ਦੀ? ਹਾਂ, ਸਾਢੇ ਦਸ।
ਹਾਂ, ਬੱਕਰੀ ਨੂੰ ਕਾੜਾ ਕੂੜਾ ਦਿਓ, ਸੱਜਰ ਸੂਈ ਆ, ਤਾਜੀ ਦੀ ਸੰਭਾਲ ਕਰੋਗੇ ਫੇਰ ਦੁੱਧ ਵੀ ਦੇਊਗੀ, ਬੱਚੇ ਪਾਲ ਆ ਬੱਚੇ ਤੋਂ।
ਆ ਬੱਚੇ ਵਿਖਾਈ ਬਾਈ। ਲਓ ਵੀ ਆ ਜੋੜਾ ਬੱਚਿਆਂ ਦਾ ਬਾਈ ਚੱਕੀ ਖੜਾ। ਬਹੁਤ ਭਾਅ ਨਾ ਦਿੱਤੀ ਆ ਯਾਰ ਬੱਕਰੀ, ਬਹੁਤ ਹੀ ਜਾਇਜ਼।
ਹੂੰ ਮੈਂ ਨਾ ਬਾਈ ਕਦੇ ਇੰਨੇ ਦਾ, ਮੈਂ ਕਿਹਾ ਮੇਰੀ ਸੁਣ ਲੈ, ਆਪਾਂ ਜਾਇਜ਼ ਸੌਦਾ ਮਕਾਉਣਾ ਹਰੇਕ ਬੰਦੇ ਦਾ।
ਹੂੰ
ਕਿੰਨਾ ਹੈ?
ਕਾਲਿਆ ਤੂੰ ਵੀ ਸ਼ੋਦਾ ਕਰ ਲਾ ਕੋਈ।
ਪੰਜ। ਹਾਂ ਬਾਈ ਹੋ ਗਿਆ। ਆ ਲੋ ਲੱਡੂ ਯਾਰ, ਗਿਣ।
ਸਾਰੀ ਲੜਾਈ ਭੋਮਾ ਚੱਲਾ
ਆਹੋ ਠੀਕ ਆ,
ਜਿਹੜੇ ਬੰਦੇ ਦੀ ਭੋਮਾ ਸਾਈ ਕੱਢ ਲੈਣਾ ਮਾਰਾ ਹੀ ਨਾ।
ਉਹ ਚੜ ਜਾਂਦਾ ਛੱਤਨੀ। ਚੰਗਾ ਜੀ ਚੰਗਾ, ਕੋਈ ਗੱਲ ਨਹੀਂ। ਲਓ ਵੀ ਪੈਸੇ ਬਾਈਆਂ ਨੇ ਗਿਣਾ ਤੇ ਬਾਈ, ਲਿਖਾਈ ਕਰਾ ਲਓ। ਸਹੀ ਆ,
ਕਰਾ ਦਿੰਦੇ ਆ ਬਾਈ,
ਠੀਕ ਆ ਜੀ।
ਆ ਜਾਓ ਜੀ।